ਸੰਸਾਰ ਦੀ ਮੱਤ, ਕਲਯੁਗ ਦੇ ਜੀਵਾਂ ਦੀ ਮੱਤ ਕਿਸ ਤਰ੍ਹਾਂ ਹੋ ਚੁੱਕੀ ਏ। ਕਹਿੰਦੇ ਨੇ, ਰੱਬ ਦਾ ਨਾ ਕੋਈ ਨਾਮ ਲਵੇਗਾ, ਇਸ਼ਕ ਦੇ ਮੰਦਰ ਸਜਣਗੇ। ਜਦੋਂ ਕਿਤੇ ਪੜ੍ਹਿਆ ਕਰਦੇ ਸੀ ਨਾ, ਇਸ ਗੱਲ ਦੀ ਸਮਝ ਨਹੀਂ ਸੀ ਆਉਂਦੀ ਸਾਧ ਸੰਗਤ 'ਚ। ਕੁਛ ਗੱਲਾਂ ਨੇ, ਸਮੇਂ ਦੇ ਅਨੁਸਾਰ ਮਨੁੱਖ ਨੂੰ ਗਿਆਨ ਹੁੰਦਾ ਗੁਰੂ ਦੇ ਪਿਆਰੇ। ਹੁਣ ਪਤਾ ਲੱਗਾ ਇਸ ਗੱਲ ਦਾ। ਰੱਬ ਦਾ ਨਾ ਕੋਈ ਨਾਮ ਲਵੇਗਾ, ਇਸ਼ਕ ਦੇ ਮੰਦਰ ਸਜਣਗੇ। ਆਹ ਜਿਹੜੇ ਤੁਹਾਡੇ ਘਰਾਂ 'ਚ ਘਰ ਘਰ ਤੇ ਕਮਰੇ ਵਿੱਚ ਟੈਲੀਵਿਜ਼ਨ ਲੱਗ ਗਏ ਨੇ, ਇਸ਼ਕ ਦੇ ਮੰਦਰ ਨੇ ਸਾਧ ਸੰਗਤ 'ਚ। ਹੁਣ ਪਤਾ ਲੱਗਾ ਗੁਰੂ ਦੇ ਪਿਆਰੇ, ਹੁਣ ਪਤਾ ਲੱਗਾ ਸਾਧ ਸੰਗਤ 'ਚ, ਇਸ਼ਕ ਦੇ ਮੰਦਰ ਨੇ ਗੁਰੂ ਦੇ ਪਿਆਰੇ। ਮੈਂ ਅਰਜ਼ ਕਰਨਾ ਪਿਆ, ਆਪਣੇ ਘਰਾਂ ਨੂੰ ਮੰਦਰ ਬਣਾਓ, ਇਸ਼ਕ ਦੇ ਮੰਦਰ ਨਾ ਬਣਾਓ ਸਾਧ ਸੰਗਤ 'ਚ। ਤੁਹਾਨੂੰ ਪਰਮੇਸ਼ਰ ਹੋਰ ਦੇਵੇ, ਹੋਰ ਦੇਵੇ, ਹੋਰ ਦੇਵੇ ਧਨ ਪਦਾਰਥ, ਪਰ ਬੜਾ ਧਿਆਨ ਰੱਖਿਓ ਜੇ, ਆਪਣੇ ਘਰਾਂ ਨੂੰ ਗੁਰਦੁਆਰੇ ਬਣਾਓ, ਆਪਣੇ ਘਰਾਂ ਨੂੰ ਮੰਦਰ ਬਣਾਓ, ਜਿੱਥੋਂ ਸਾਧੂ, ਸੰਤ, ਮਹਾਤਮਾ, ਗੁਰੂ ਪੀਰ, ਤਪਸਵੀ ਪੈਦਾ ਹੋਣਗੇ। ਇਸ਼ਕ ਦੇ ਮੰਦਰਾਂ 'ਚ ਨਚਾਰ ਪੈਦਾ ਹੋਣਗੇ ਸਾਧ ਸੰਗਤ 'ਚ। ਓਹੋ ਓਹੋ, ਐਵੇਂ ਬੱਚੇ ਹਰਕਤਾਂ ਕਰਦੇ ਨੇ ਭੈੜੀਆਂ ਪੜੀਆਂ ਪਈਆਂ ਸਾਧ ਸੰਗਤ 'ਚ।